ਇੱਛਾ ਕੀ ਹੈ, ਤੂੰ ਕੀ ਚਾਹੁੰਦਾ? ਦੋ ਹੀ ਭਰਾ ਨੇ, ਇੱਕ ਹੀ ਪਿਓ ਹੈ, ਇੱਕ ਹੀ ਦਾਦਾ, ਇੱਕ ਹੀ ਪੜਦਾਦਾ, ਇੱਕ ਹੀ ਮਾਂ ਹੈ। ਇੱਕ ਇੱਧਰ ਨੂੰ ਤੁਰ ਪਿਆ, ਇੱਕ ਇੱਧਰ ਨੂੰ ਤੁਰ ਪਿਆ। ਹਵਾ ਨੇ ਸਾਹ ਦੋਨਾਂ ਨੂੰ ਦੇਣਾ। ਆਕਾਸ਼ ਸਾਰਿਆਂ ਲਈ ਹੈ, ਮਿੱਟੀ ਸਾਰਿਆਂ ਲਈ ਹੈ, ਪਾਣੀ ਦੀ ਤਾਕਤ ਸਾਰਿਆਂ ਲਈ ਹੈ, ਕਣਕ ਸਾਰਿਆਂ ਲਈ ਹੈ, ਸਭ ਲਈ ਹੈ। ਚੋਰ ਨੂੰ ਵੀ ਕਣਕ ਹੀ ਪਾਲੀ ਜਾਂਦੀ ਹੈ, ਸਾਧ ਨੂੰ ਵੀ ਕਣਕ ਹੀ ਪਾਲੀ ਜਾਂਦੀ ਹੈ। ਆ ਇਸੇ ਧਰਤੀ ਦੇ ਵਿੱਚ ਝਿੰਜਣ ਵੀ ਉੱਗਿਆ ਫਿਰਦਾ ਹੈ, ਬਾਥੂ ਵੀ ਉੱਗਿਆ ਫਿਰਦਾ ਹੈ, ਕਣਕ ਵੀ ਉੱਗਦੀ ਹੈ। ਇੱਕੋ ਹੀ ਮਿੱਟੀ ਹੈ। ਮਿੱਟੀ ਨੇ ਤਥਾਸਤੂ ਦੋਨਾਂ ਨੂੰ ਹੀ ਕਹਿਣਾ ਹੈ। ਹੁਣ ਗੁਰਮੁਖਾ, ਜੇ ਕਣਕ ਨਹੀਂ ਬੀਜਣੀ, ਬਾਥੂ ਤੇ ਆਪੇ ਉੱਗ ਪੈਣਾ, ਬਾਕੀ ਤੇ ਆਪੇ ਹੀ ਉੱਗ ਪੈਂਦਾ ਹੁੰਦਾ। ਹੁਣ ਤੇਰੀ ਮਰਜ਼ੀ ਹੈ ਕਿੱਧਰ ਨੂੰ ਜਾਣਾ ਆਪਾਂ। ਹੁਣ ਜਾਈਏ ਚੰਗੇ ਪਾਸੇ ਤਾਂ ਆ ਸਤ ਸੰਗਤ ਹੁੰਦਾ ਹੈ, ਉਹ ਤੇ ਤਾਕਤ ਹੈ। ਗੱਡੀ 'ਚ ਰੇਸ ਹੈਗੀ ਹੋਈ ਹੈ, ਤੇਲ ਵੀ ਹੈਗਾ ਹੀ ਹੈ, ਬਸ ਸਟੀਅਰਿੰਗ ਕਿੱਧਰ ਨੂੰ ਮੋੜਦਾ ਹੈ ਤੇਰੀ ਮਰਜ਼ੀ ਤੇ ਡਿਪੈਂਡ ਕਰਦਾ ਹੈ। ਅਸੀਂ ਸਟੀਅਰਿੰਗ ਸਹੀ ਪਾਸੇ ਮੋੜੀਏ। ਤੂੰ ਕੀ ਚਾਹੁੰਦਾ ਹੈ? ਪਰਮਾਤਮਾ ਉਹੀ ਚਾਹੁੰਦਾ ਹੈ। ਆਪਣੀ ਸੋਚ ਇੱਥੇ ਲਿਖਿਆ ਜੋ ਮੰਗ ਹੈ ਠਾਕੁਰ ਆਪਣੇ ਤੇ। ਇੱਥੇ ਇਹ ਨਹੀਂ ਲਿਖਿਆ ਵੀ ਚੰਗੀ ਮੰਗ ਮੰਗੇ ਠਾਕੁਰ ਆਪਣੇ ਤੇ ਉਹ ਪੂਰੀ ਕਰਦਾ। ਕਹਿੰਦੇ ਜੋ ਮੰਗ ਹੈ, ਜੋ ਮੰਗ ਹੈ। ਸੁਣੋ, 25 ਕਿਲੋ ਦਾ ਕੱਲਾ ਹੀ ਢਿੱਡ ਲਾਈ ਫਿਰਦਾ, ਆਪੇ ਹੀ ਲੱਗ ਗਿਆ। ਉੱਤੋਂ ਕਿਤੋਂ ਆਇਆ ਸੀ ਤੇ ਫਿੱਟ ਹੋ ਗਿਆ। ਇਦਾਂ ਹੋਇਆ, ਪੁੱਠਾ ਸਿੱਧਾ ਖਾਧਾ, ਹੌਲੀ ਹੌਲੀ ਬਣਦਾ ਗਿਆ। ਇਹ ਲੱਗਿਆ ਕਿ ਮਿਹਨਤ ਨਾਲ ਬਣਾਇਆ, ਹੌਲੀ ਹੌਲੀ ਬਣਾਇਆ ਹੈ ਨਾ, ਗਲਤ ਮਲਤ ਖਾ ਕੇ। ਤੇ ਡੌਲੇ ਵੀ ਆਪੇ ਹੀ ਨਹੀਂ ਲੱਗ ਗਏ ਆ ਕੇ ਵੀ ਇੰਨੇ ਲੱਗ ਜਾਂਦੇ ਨੇ। ਮੈਨੂੰ 27 ਸਾਲ ਕੀਰਤਨ ਕਰਦੇ ਨੂੰ ਹੋ ਗਏ ਨੇ, ਮੈਂ ਅਰਦਾਸ ਕਰ ਦੇਣਾ ਮਹਾਰਾਜ ਡੌਲੇ ਲਾ ਦਿਓ, ਸਵੇਰ ਤੱਕ ਲੱਗ ਜਾਣਗੇ। ਲੱਗਣਗੇ 6 ਮਹੀਨੇ ਮੈਨੂੰ ਵੀ ਮਿਹਨਤ ਓਨੀ ਹੀ ਕਰਨੀ ਪੈਣੀ। ਕਿਉਂ ਜੀ? ਜਿੰਨੀ ਤੈਨੂੰ ਕਰਨੀ ਪੈਣੀ ਓਨੀ ਮੈਨੂੰ ਕਰਨੀ ਪੈਣੀ। ਤੇ ਜਿੱਦਣ ਮੈਨੂੰ ਹਵਾ ਲੱਗ ਜਾਂਦੀ ਹੈ, ਬਿਮਾਰ ਮੈਂ ਵੀ ਹੋ ਜਾਂਦਾ। ਠੰਡ ਮੈਨੂੰ ਵੀ ਲੱਗ ਜਾਂਦੀ ਹੈ, ਠੰਡ ਤੈਨੂੰ ਵੀ ਲੱਗ ਜਾਣੀ ਹੈ। ਠੰਡ ਨਹੀਂ ਵੇਖਦੀ ਵੀ ਇਹਨੇ 27 ਸਾਲ ਕੀਰਤਨ ਕੀਤਾ, ਇਹਨੂੰ ਨਹੀਂ ਲੱਗਦੀ, ਲੱਗ ਜਾਣੀ। ਨਾ ਸ਼ੂਗਰ ਨੇ ਵੇਖਣਾ ਵੀ ਇਹਨੂੰ ਨਹੀਂ ਲੱਗਣਾ, ਬਿਮਾਰੀ ਨੇ ਨਹੀਂ ਵੇਖਣਾ, ਰੋਗ ਨੇ ਨਹੀਂ ਵੇਖਣਾ। ਉਹ ਤੇ ਸਭ ਲਈ ਇੱਕੋ ਜਿਹਾ, ਸਭ ਲਈ ਇੱਕੋ ਜਿਹਾ ਵਰਤਦਾ ਹੈ, ਇੱਕੋ ਜਿਹਾ ਹੈ ਸਭ ਲਈ।
ਤੇ ਗੁਰਮੁਖੋ ਧਿਆਨ ਨਾਲ, ਇਕਾਗਰਤਾ ਨਾਲ, ਇਹ ਹੁਣ ਸਾਡੀ ਮਰਜ਼ੀ ਹੈ ਆ ਹਵਾ ਨੂੰ ਵਰਤਣਾ ਕਿਵੇਂ ਹੈ, ਮਿੱਟੀ ਨੂੰ ਵਰਤਣਾ ਕਿਵੇਂ ਹੈ, ਪਾਣੀ ਨੂੰ ਵਰਤਣਾ ਕਿਵੇਂ ਹੈ, ਸਰੀਰ ਨੂੰ ਵਰਤਣਾ ਕਿਵੇਂ ਹੈ, ਇਹ ਤੇ ਸਾਡੀ ਹੁਣ ਮਰਜ਼ੀ ਹੈ। ਇੱਥੇ ਫਿਰ ਕੰਮ ਆਉਂਦਾ ਹੈ। ਇੱਕ ਤੇ ਹੈ ਅਸਤਿਤਵ, ਰੱਬ, ਕੁਦਰਤ, ਪਰਮਾਤਮਾ, ਇੱਕ ਤੇ ਉਹ ਹੈ। ਸਟੀਅਰਿੰਗ ਸਹੀ ਪਾਸੇ ਮੋੜੇ, ਇੱਥੇ ਕੰਮ ਗੁਰੂ ਕਰਦਾ ਹੈ। ਡੌਲੇ ਬਣਾ, ਢਿੱਡ ਨਾ ਵਧਾ, ਇਹ ਗੁਰੂ ਕੰਮ ਕਰਦਾ ਹੈ। ਇੱਥੇ ਗੁਰੂਦੇਵ ਦੀ ਲੋੜ ਹੁੰਦੀ ਹੈ, ਗੁਰੂ ਜੀ ਇੱਥੇ ਕੰਮ ਕਰਦੇ ਨੇ। ਉਹ ਫਿਰ ਦੱਸਦੇ ਐ ਇੱਧਰ ਨੂੰ ਤੁਰ, ਆਹ ਠੀਕ ਹੈ, ਆਹ ਕਰਨਾ ਚਾਹੀਦਾ, ਇੱਧਰ ਨੂੰ ਨਾ ਚੱਲ। ਪਰ ਹੁਣ ਗੱਲ ਇਹੋ ਹੀ ਹੈ ਵੀ ਸਵਾਦ ਉਹੀ ਕੁਛ ਲੱਗਦਾ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਅੰਮ੍ਰਿਤ ਕੌੜਾ ਲੱਗੇਗਾ, ਚੰਗੀਆਂ ਚੀਜ਼ਾਂ ਵਿੱਚ ਇੰਟਰਸਟ ਨਹੀਂ ਬਣਦਾ, ਚੰਗਿਆਂ ਕੰਮਾਂ ਵਿੱਚ ਇੰਟਰਸਟ ਨਹੀਂ ਬਣਦਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਬੁਰੇ ਕੰਮਾਂ 'ਚ ਸਵਾਦ ਜ਼ਿਆਦਾ ਆਏਗਾ। ਆ ਮੇਰੀਆਂ ਭੈਣਾਂ ਨੂੰ ਇੱਥੇ ਬਿਠਾਣਾ ਔਖਾ ਹੈ। ਉਹ ਇੱਕ ਦਿਨ ਨੈੱਟ ਤੇ ਵੇਖਦੇ ਸੀ, ਇੱਕ ਬੀਬੀ ਨੇ ਬੱਠਲ ਰੱਖਿਆ ਸਿਰ ਦੇ ਉੱਤੇ, ਗੋਹੇ ਦਾ ਭਰਿਆ ਬੱਠਲ। ਗੋਇਆ ਨਹੀਂ ਹੁੰਦਾ, ਆਪਾਂ ਨੂੰ ਪਤਾ ਹੀ ਹੈ, ਪੁਰਾਣੀਆਂ ਮਾਈਆਂ ਗੋਹਾ ਕੂੜਾ ਕਰਦੀਆਂ ਹੀ ਸਨ ਨਾ। ਗੋਹੇ ਦਾ ਭਰਿਆ ਬੱਠਲ ਬੀਬੀ ਨੇ ਸਿਰ ਤੇ ਚੁੱਕਿਆ, ਇੱਕ ਭੈਣ ਬਰਾਬਰ ਬੈਠੀ ਹੈ, ਦੋਵੇਂ ਜਣੇ ਬਹਿ ਕੇ, ਉਹਨੇ ਬੱਠਲ ਲਾਹਿਆ ਨਹੀਂ, ਚੱਲ ਰਹੀਆਂ ਚੁਗਲੀਆਂ, ਸਵਾਦ ਆ ਰਿਹਾ, ਉਹਨੂੰ ਪਤਾ ਹੀ ਨਹੀਂ ਵੀ ਇੰਨਾ ਭਾਰ ਸਿਰ ਤੇ, ਨਜ਼ਾਰਾ ਆ ਰਿਹਾ। ਇੱਥੇ ਬਹਿਣਾ ਔਖਾ ਹੋ ਜਾਂਦਾ, ਕਦੋਂ ਭੋਗ ਪਵੇ, ਕਦੋਂ ਚੱਲੀਏ, ਖਾਈਏ ਰੋਟੀ ਤੇ ਚੱਲੀਏ ਘਰ ਨੂੰ, ਆਹੀ ਹੈ ਬਸ, ਨਿਬੜੇ ਕੰਮ ਪਰਾਂ ਬਾਬੇ, ਇਹ ਕਦੋਂ ਹਟਣੇ ਨੇ, ਕਦੋਂ ਖਤਮ ਹੋਣਾ ਕੰਮ, ਐਹੀ ਸੋਚਦੇ ਰਹੇ। ਸਾਡੇ ਗੋਡੇ ਮੋਢੇ ਦੁਖਦੇ ਨੇ, ਫਿਰ ਆਹ ਹਾਲ ਹੈ। ਪਰ ਚੁਗਲੀਆਂ, ਕਿਸੇ ਦੀ ਮਾੜੀ ਚੰਗੀ ਕਰਨੀ ਹੋਵੇ, ਕਿੰਨਾ ਸਵਾਦ ਆਉਂਦਾ ਹੈ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਇਹ ਤੇ ਕੰਨਾਂ ਨਾਲ, ਮੈਂ ਤਾਂ ਤੇ ਕਿਹਾ ਕਲਗੀਆਂ ਵਾਲਾ, ਕਲਗੀਆਂ ਵਾਲਾ, ਕਿਤੇ ਕੰਨ ਕਹੀ ਜਾਣ ਮਹਾਰਾਜ ਦੀ ਗੱਲ ਕਰੀ ਜਾਓ, ਜੀਭ ਤੋਂ ਕਹੀ ਜਾ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਜੀਭ ਵੀ ਲਾ ਇੱਧਰ, ਕੰਨ ਵੀ ਲਾ, ਨਹੀਂ ਤੇ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ। ਉਸਤਤ ਆਪਣੀ, ਨਿੰਦਿਆ ਲੋਕਾਂ ਦੀ, ਬੜੇ ਖੁਸ਼ ਹੁੰਦੇ ਨੇ ਕੰਨ। ਰੋਵਣ ਤੇ ਹਾਸੇ, ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿਰਾਸੇ।
ਕੋਈ ਵਿਰਲਾ ਵਿਰਲਾ ਹੁੰਦਾ ਹੈ ਇਹਦਾ ਗਾਹਕ। ਸਾਰੀ ਜ਼ਿੰਦਗੀ ਕੌਡੀਆਂ ਹੀ ਖਰੀਦਦੇ ਰਹੇ, ਇਹੀ ਇਕੱਠਾ ਕੀਤਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਗਵਾ ਲਿਆ ਜਨਮ ਏਦਾਂ ਹੀ। ਬੜੀ ਖੱਟੀ ਖੱਟ ਲਈ, ਘਰ ਬਣਾ ਲਿਆ ਜੀ, ਉਹ ਤੇ ਪੰਛੀ ਵੀ ਬਣਾਈ ਜਾਂਦੇ। ਬੱਚੇ ਸੈੱਟ ਕਰਤੇ ਐ ਜੀ, ਉਡਾਰੀ ਤੱਕ ਤੇ ਉਹ ਵੀ ਬੈਠੇ ਰਹਿੰਦੇ ਆ। ਨਿਆਣੇ ਉਡਾਰੀ ਨਾ ਮਾਰ ਲੈਣ, ਸੈੱਟ ਕਰਕੇ ਹੀ ਜਾਂਦੇ ਉਹ ਵੀ, ਉਹਨਾਂ ਨੇ ਵੀ ਕਰਤੇ। ਅਸੀਂ ਬੜਾ ਕੁਝ ਕਰ ਸਕਦੇ ਸੀ ਗੁਰਮੁਖੋ। ਇੱਕ ਬੰਦਾ ਹੈ, ਇਹ ਬੈਕ ਗੇਅਰ ਵੀ ਪਾ ਸਕਦਾ ਹੈ, ਅੱਗੇ ਵਾਲਾ ਵੀ ਪਾ ਸਕਦਾ ਹੈ। ਬੰਦਾ ਚਾਹਵੇ ਸ਼ੈਤਾਨ ਬਣ ਸਕਦਾ, ਬੈਕ ਗੇਅਰ ਪਾ ਕੇ ਰਾਖਸ਼ ਵੀ ਬਣ ਸਕਦਾ ਹੈ। ਬੰਦਾ ਚਾਹਵੇ ਸਿੱਧਾ ਗੇਅਰ ਪਾ ਕੇ ਰੱਬ ਬਣ ਸਕਦਾ ਹੈ, ਉਹਦੇ ਵਰਗਾ ਬਣ ਸਕਦਾ ਹੈ। ਇਨਸਾਨ ਬਣ ਕੇ ਪੈਦਾ ਹੋਇਆ ਬੰਦਾ ਭਗਵਾਨ ਬਣ ਸਕਦਾ ਹੈ, ਤੇ ਇਨਸਾਨ ਬਣ ਕੇ ਪੈਦਾ ਹੋਇਆ ਬੰਦਾ ਸ਼ੈਤਾਨ ਵੀ ਬਣ ਸਕਦਾ ਹੈ। ਇਹ ਬੈਕ ਗੇਅਰ ਪਾ ਲਿਆ ਇਹਨੇ, ਪਿੱਛੇ ਨੂੰ ਵੀ ਮੁੜ ਸਕਦਾ, ਅੱਗੇ ਨੂੰ ਵੀ ਜਾ ਸਕਦਾ। ਪੁੱਤ ਬਣ ਕੇ ਹੀ ਜੰਮੇ ਸੀ ਨਾ ਗੁਰੂ ਗੋਬਿੰਦ ਸਿੰਘ ਮਾਂ ਗੁਜਰੀ ਦੇ ਘਰ। ਪੁੱਤ ਬਣ ਕੇ ਜੰਮਦਾ ਹੈ ਬੰਦਾ, ਧੀ ਬਣ ਕੇ ਜੰਮੀ ਮਾਂ ਗੁਜਰੀ। ਬਾਅਦ ਵਿੱਚ ਤੁਸੀਂ ਕਿੱਧਰ ਤੁਰਦੇ ਹੋ? ਕੋਈ ਵੇਸ਼ਵਾ ਬਣ ਜਾਏ ਤੇ ਕੋਈ ਮਾਂ ਗੁਜਰੀ ਬਣ ਜਾਏ। ਕੋਈ ਪੁੱਤ ਬਣ ਕੇ ਜੰਮਿਆ ਔਰੰਗਜ਼ੇਬ ਬਣਦਾ ਹੈ, ਕੋਈ ਪੁੱਤ ਬਣ ਕੇ ਜੰਮਿਆ ਗੁਰੂ ਗੋਬਿੰਦ ਸਿੰਘ ਬਣਦਾ ਹੈ। ਕੋਈ ਮਾਂ ਦੇ ਘਰੇ ਪੁੱਤ ਬਣ ਕੇ ਜੰਮਿਆ ਵਜੀਦਾ ਬਣਦਾ ਤੇ ਕੋਈ ਮਾਂ ਦੇ ਘਰੇ ਪੁੱਤ ਬਣ ਕੇ ਜੰਮਿਆ ਫਤਿਹ ਸਿੰਘ ਬਣਦਾ। ਇਹ ਤੇ ਸਾਡੇ ਹੱਥ ਹੈ, ਉਹ ਬਣੂਗੀ, ਉਹ ਤੁਰੇਗਾ ਕਿਹੜੇ ਰਾਹ ਤੇ, ਇਹ ਸਾਡੀ ਮਰਜ਼ੀ ਹੈ। ਤੇ ਗੁਰਮੁਖੋ ਇਹ ਗੱਲ ਚੇਤਾ ਰੱਖਿਓ, ਜੰਮੇ ਸਾਰੇ ਹੀ ਰੱਬ ਦਾ ਰੂਪ ਸੀ। ਕੱਲ ਮੈਂ ਕਿਹਾ ਸੀ ਨਾ, ਆਪਾਂ ਕਹਿੰਦੇ ਆ ਬੰਦਾ ਰੱਬ ਦਾ ਰੂਪ ਹੈ। ਨਾ ਨਾ, ਬੱਚਾ ਰੱਬ ਦਾ ਰੂਪ ਹੈ। ਜਿਵੇਂ ਜਿਵੇਂ ਵੱਡੇ ਹੋਏ ਆ ਤੇ ਆਪਾਂ ਗੰਦ ਪਾਇਆ ਆਪਣੇ ਅੰਦਰ, ਬੱਚਾ ਰੱਬ ਦਾ ਰੂਪ ਹੈ। ਵੱਡੇ ਜਿਵੇਂ ਜਿਵੇਂ ਹੋਈ ਜਾਂਦੇ ਆ, ਖਲਾਰਾ ਪਾਈ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ, ਕਬੀਰ ਜੈਸੀ ਉਪਜੀ ਪੇੜ ਤੇ ਜਿਉ ਤੈਸੀ ਨਿਭੈ ਓੜ, ਹੀਰਾ ਕਿਸਕਾ ਬਪਰਾ ਪੁੱਜੈ ਨ ਰਤਨ ਕਰੋੜ। ਟਾਹਣੀ ਸ਼ਾਹਰਗ ਫੁੱਟਦੀ ਹੈ, ਸਿੱਧੀ ਜਾਂਦੀ ਹੈ, ਸਿੱਧੀ। ਹਰ ਟਾਹਣੀ ਪਹਿਲਾਂ ਸਿੱਧੀ ਪੈਦਾ ਹੁੰਦੀ ਹੈ, ਪਰ ਵਲ ਬਾਅਦ ਚ ਪੈਂਦੇ ਹੈ। ਜਿਹੜੀਆਂ ਟਾਹਣੀਆਂ ਪੈਦਾ ਹੁੰਦੀਆਂ ਦਰਖਤਾਂ 'ਚ, ਨਿੱਕੀ ਜਿਹੀ ਟਾਹਣੀ ਹੋਏਗੀ ਸਿੱਧੀ, ਫਿਰ ਹੌਲੀ ਹੌਲੀ ਵਲ ਪੈ ਜਾਂਦੇ ਨੇ, ਫਿਰ ਜ਼ਿਆਦਾ ਵਲ ਪੈ ਜਾਂਦੇ ਨੇ। ਤੇ ਜਿਹੜੀਆਂ ਲੱਕੜਾਂ 'ਚ ਵਲ ਜ਼ਿਆਦਾ ਪੈ ਜਾਣ, ਬਾਲਣ ਦੇ ਕੰਮ ਆਉਂਦੀਆਂ। ਮਿਸਤਰੀ ਕਹਿੰਦੇ ਐ, ਕਾਰੀਗਰ ਕਹਿੰਦੇ ਐ, ਇਹ ਨਹੀਂ, ਇਹਦੇ ਨਹੀਂ ਫੱਟੇ ਬਣਨੇ, ਇਹਦੇ ਦਰਵਾਜ਼ੇ ਨਹੀਂ ਬਣਨੇ।
ਜੰਮੇ ਸਾਰੇ ਸਿੱਧੇ ਆ, ਵਲ ਬਾਅਦ ਵਿੱਚ ਪਏ ਆ। ਤੇ ਜਿੰਨੇ ਵਲ ਪੈ ਰਹੇ ਨੇ, ਓਨੀ ਸਾਡੀ ਕੀਮਤ ਘਟ ਰਹੀ ਹੈ, ਓਨੀ ਸਾਡੀ ਕਦਰ ਘਟ ਰਹੀ ਹੈ। ਤੇ ਕੋਈ ਵੀ ਕਾਰੀਗਰ ਇਦਾਂ ਦਾ ਨਹੀਂ ਲੱਕੜ ਨੂੰ ਖਿੱਚ ਕੇ ਸਿੱਧੀ ਕਰ ਸਕੇ। ਵਲ ਪੈ ਗਏ ਤੇ ਪੈ ਗਏ। ਸਾਡੇ 'ਚ ਵੀ ਵਲ ਪੈ ਜਾਂਦੇ ਐ, ਪਰ ਬੰਦਾ ਜੇ ਚਾਹਵੇ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਭੇਟ ਕਰ ਦਵੇ, ਗੁਰੂ ਫਿਰ ਚਾਹਵੇ ਤੇ ਖਿੱਚ ਕੇ ਵਲ ਸਾਰੇ ਕੱਢ ਦਿੰਦਾ, ਸਾਰੇ ਵਲ ਵੀ ਨਿਕਲ ਜਾਂਦੇ ਆ। ਕਿਆ ਚੀਜ਼ ਬਣ ਗਿਆ। ਇੱਥੇ ਲੋਹੇ ਦਾ ਟੁਕੜਾ ਪਿਆ ਧਰਤੀ ਤੇ, ਆਪਣੇ ਸਾਰਿਆਂ ਦੀ ਨਜ਼ਰੀ ਪਏਗਾ, ਆਪਾਂ ਨਹੀਂ ਕਰ ਸਕਦੇ ਕੁਛ। ਜੇ ਕਿਸੇ ਚੰਗੇ ਕਾਰੀਗਰ ਦੇ ਹੱਥ ਪੈ ਗਿਆ ਨਾ, ਨਟ ਇਹੋ ਜਿਹਾ ਬਣਾ ਦੇਗਾ ਜਿਹਦੀ ਕੀਮਤ ਹੀ ਕੋਈ ਨਹੀਂ, ਨਟ ਬਣਾ ਦੇਗਾ। ਇੱਥੇ ਸੋਨੇ ਦਾ ਬਿਸਕਟ ਪਿਆ ਹੋਵੇ, ਆਪਾਂ ਜ਼ਿਮੀਂਦਾਰ ਖੇਤਾਂ ਵਾਲੇ ਬੰਦੇ ਆ, ਸਾਡੇ ਨਹੀਂ ਕਿ ਸਾਨੂੰ ਨਹੀਂ ਹਿਸਾਬ ਆਉਣਾ। ਕਿਸੇ ਚੰਗੇ ਸੁਨਿਆਰ ਦੇ ਹੱਥ ਵਿੱਚ ਪੈ ਜਾਏ, ਫੇਰ ਵੇਖੋ। ਤੈਨੂੰ ਥਾਨ ਕੱਪੜਿਆਂ ਦਾ ਮਿਲ ਜਾਏ, ਉੱਤੇ ਹੀ ਲਪੇਟ ਸਕਦਾ ਹੈ, ਪਰ ਕਿਸੇ ਚੰਗੇ ਟੇਲਰ ਦੇ ਹੱਥ ਵਿੱਚ ਪੈ ਗਿਆ ਨਾ ਉਹੀ ਕੱਪੜਾ, ਤੇ ਕਿਸੇ ਦੇ ਸਰੀਰ ਦਾ ਸ਼ਿੰਗਾਰ ਬਣ ਜਾਂਦਾ ਹੈ। ਆਪਾਂ ਨਹੀਂ ਬੰਦੇ ਨੂੰ ਕੁਝ ਕਰ ਸਕਦੇ, ਕਿਤੇ ਗੁਰੂ ਦੇ ਨਜ਼ਰੀਂ ਪੈ ਜਾਏ ਨਾ, ਕਿਤੇ ਕਲਗੀਆਂ ਵਾਲੇ ਦੇ ਨਜ਼ਰ ਚੜ੍ਹ ਜਾਏ ਵੀ ਆਹ ਤੁਰਿਆ ਫਿਰਦਾ ਹੈ, ਤੇ ਨਜ਼ਰ ਪੈ ਜਾਏ ਕਲਗੀਆਂ ਵਾਲੇ ਦੇ, ਉਹੀ ਬੰਦਾ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ।